ਬੱਚਿਓ, ਅੱਜ ਆਪਾਂ ਕਰਾਂਗੇ ਸ਼ਬਦ ਜੋੜ, ਪੰਜਾਬੀ ਸ਼ਬਦ ਜੋੜ। ਵਿਦਿਆਰਥੀਆਂ ਲਈ ਠੀਕ ਸ਼ਬਦ ਜੋੜਾਂ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਇਸ ਨਾਲ ਜਿੱਥੇ ਕਿਸੇ ਸ਼ਬਦ ਦੇ ਅਰਥਾਂ ਦੇ ਬਾਰੇ ਟਪਲਾ ਲੱਗਣ ਤੋਂ ਬਚਾਅ ਹੁੰਦਾ ਹੈ ਅਤੇ ਲਿਖਤ ਹੈ ਜਿਹੜੀ ਉਹ ਪੜ੍ਹਨੀ ਸੁਖਾਲੀ ਹੋ ਜਾਂਦੀ ਹੈ, ਉੱਥੇ ਲਿਖਤ ਦਾ ਸਮੁੱਚਾ ਪ੍ਰਭਾਵ ਵੀ ਚੰਗਾ ਪੈਂਦਾ ਹੈ। ਹੇਠਾਂ ਪੰਜਾਬੀ ਦੇ ਕੁਝ ਸ਼ਬਦ ਦੇ ਭੁਲੇਖੇ ਪੈਣ ਵਾਲੇ ਸ਼ਬਦ ਜੋੜ ਦਿੱਤੇ ਹਨ। ਨਾਲ ਹੀ ਹਰ ਵਰਗ ਦੇ ਠੀਕ ਸ਼ਬਦ ਜੋੜਾਂ ਪਿੱਛੇ ਕੰਮ ਦਾ ਕਰਦਾ ਸਿਧਾਂਤ ਦਿੱਤਾ ਗਿਆ ਹੈ। ਇਹਦੇ ਰਾਜੇ ਜਿਹੜੇ ਨੇ ਨਿਯਮ ਦੱਸੇ ਗਏ ਨੇ, ਜਿਹੜੇ ਨਿਯਮ ਨੇ ਉਹ ਉਹਨਾਂ ਦੇ ਹਿਸਾਬ ਨਾਲ ਹੀ ਜਿਹੜੇ ਸ਼ਬਦ ਜੋੜ ਬਣਦੇ ਨੇ, ਅਤੇ ਆਪਾਂ ਇਹ ਜਿਹੜੇ ਨਿਯਮ ਨੇ ਇਹ ਕਰਦੇ ਹਾਂ। ਨਿਯਮ ਨੰਬਰ ਇੱਕ, ਜੇ ਕਿਸੇ ਸ਼ਬਦ ਦੇ ਆਰੰਭ ਵਿੱਚ ਦੁਲਾਵਾਂ ਐ ਧੁਨੀ ਆਉਂਦੀ ਹੈ ਹੋਵੇ ਤਾਂ ਪਹਿਲੇ ਅੱਖਰ ਉੱਤੇ ਦੁਲਾਵਾਂ ਦੀ ਲਾਗ ਹੈ ਜਿਹੜੀ ਉਹ ਲੱਗਦੀ ਹੈ। ਪਰ ਇਹਨਾਂ ਸ਼ਬਦਾਂ ਵਿੱਚ ਹਾਹਾ ਤੋਂ ਪਹਿਲਾਂ ਲਾਂ ਮਤਲਬ ਏ ਜਾਂ ਦੁਲਾਵਾਂ ਐ ਦੀ ਧੁਨੀ ਆਉਂਦੀ ਹੈ, ਠੀਕ ਹੈ। ਅਤੇ ਫਿਰ ਕੀ ਹੈ, ਸ਼ਬਦ ਜੋੜਾਂ ਵਿੱਚ ਜਿਹੜੇ ਪਰ ਇਹ ਕੀ ਹੈ, ਜਿਸ ਸ਼ਬਦ ਵਿੱਚ ਹਾਹੇ ਤੋਂ ਪਹਿਲਾਂ ਲਾਵਾਂ ਏ ਧੁਨੀ ਲੱਗਦੀ ਹੋਵੇ ਅਤੇ ਹਾਹੇ ਤੋਂ ਪਹਿਲਾਂ ਅੱਖਰ ਨੂੰ ਲਾਂ ਮਤਲਬ ਏ ਦੀ ਥਾਂ ਬਿਹਾਰੀ ਸਿਹਾਰੀ ਅਤੇ ਈ ਈ ਲਗਾਈ ਜਾਂਦੀ ਹੈ, ਠੀਕ ਹੈ। ਸਿਹਤ, ਜਿਵੇਂ ਸਿਹਤ, ਕਿਹੜਾ, ਚਿਹਰਾ, ਮਿਹਣਾ, ਮਿਹਰ, ਵਿਹਲਾ, ਵਿਹੜਾ, ਮਿਹਨਤ, ਮਿਹਰਬਾਨ। ਬਹੁਤ ਬੱਚੇ ਨੇ ਜਿਹੜੇ ਮਿਹਨਤ ਲਾਵੇਂ ਨਾਲ ਪਾਉਂਦੇ ਨੇ, ਵਿਹੜਾ ਲਾਵਾਂ ਨਾਲ ਪਾਉਂਦੇ ਨੇ, ਸਿਹਤ ਲਾਵਾਂ ਨਾਲ ਪਾਉਂਦੇ ਨੇ, ਪਰ ਇਹ ਸਹੀ ਨਹੀਂ ਹੈਗਾ। ਆਪਾਂ ਜਿਹੜੇ ਅੱਜ ਸ਼ੁੱਧ ਸ਼ਬਦ ਕਰਨੇ ਨੇ ਉਹ ਕਰਦੇ ਆ, ਅਤੇ ਉਹ ਚੰਗੀ ਤਰ੍ਹਾਂ ਸਮਝ ਕਰ ਲਿਓ ਬੇਟਾ, ਫਿਰ ਕਦੇ ਵੀ ਗਲਤੀ ਨਹੀਂ ਕਰਨੀ। ਸਿਹਤ, ਜਿਹੜਾ ਕਦੇ ਜਿਹੜਾ, ਕਿਹੜਾ, ਮਿਹਣਾ, ਇਹ ਤੁਹਾਨੂੰ ਦੱਸਿਆ ਵੀ ਜੇ ਸ਼ਬਦ ਦੇ ਅੰਤ ਵਿੱਚ ਹਾਹਾ ਆਵੇ ਤਾਂ ਉਹਨਾਂ ਅੱਖਰਾਂ ਨੂੰ ਲਾਂ ਇਹ ਹੀ ਲੱਗੇਗੀ, ਮਤਲਬ ਜੇ ਸੌ, ਸੇ, ਖੇ, ਰੇ, ਠੀਕ ਹੈ। ਪਰ ਇਹ ਸ਼ਬਦ ਦੇ ਸ਼ਬਦ ਜੋੜ ਵਿਹਾਰੀ ਨਾਲ ਸਿਹਾਰੀ ਨਾਲ ਪ੍ਰਚਲਿਤ ਹੋ ਚੁੱਕੇ ਨੇ, ਇਸ ਲਈ ਇਹ ਸ਼ਬਦ ਜੋੜ ਸਿਹਾਰੀ ਵਾਲੇ ਹੀ ਠੀਕ ਮੰਨੇ ਜਾਂਦੇ ਨੇ। ਫਿਰ ਅਗਲਾ ਆ ਗਿਆ, ਜਿਸ ਸ਼ਬਦ ਵਿੱਚ ਹਾਹੇ ਤੋਂ ਪਹਿਲਾਂ ਦੁਲਾਵਾਂ ਐ ਧੁਨੀ ਹੋਵੇ ਉੱਥੇ ਹਾਹੇ ਤੋਂ ਪਹਿਲਾਂ ਅੱਖਰ ਤਾਂ ਮੁਕਤਾ ਹੀ ਲੱਗਦਾ ਹੈ, ਪਰ ਹਾਹਾ ਜਿਹੜਾ ਉਹਨੂੰ ਸਿਹਾਰੀ ਲੱਗਦੀ ਹੈ। ਜਿਵੇਂ ਸ਼ਹਿਰ, ਸ਼ਹਿਦ, ਨਹਿਰ, ਠਹਿਰ, ਪਹਿਰ, ਮਹਿਲ, ਸੁਨਹਿਰਾ, ਕਚਹਿਰੀ, ਠਹਿਰਨਾ, ਦੁਪਹਿਰਾ ਅਤੇ ਦੁਸਹਿਰਾ ਆਦਿ। ਅਗਲਾ ਆ ਗਿਆ, ਜੇ ਸ਼ਬਦ ਵਿੱਚ ਹਾਹੇ ਤੋਂ ਪਹਿਲਾਂ ਘਨੌੜਾ ਔ ਦੀ ਜਿਹੜੀ ਧੁਨੀ ਹੋਵੇ ਤਾਂ ਉਹ ਅੱਖਰ ਮੁਕਤਾ ਰਹਿੰਦਾ ਹੈ, ਪਰ ਹਾਹਾ ਨੂੰ ਔਂਕੜ ਮਤਲਬ ਊ ਧੁਨੀ ਹੈ ਜਿਹੜੀ ਉਹ ਲਗਾਈ ਜਾਂਦੀ ਹੈ, ਦੁਲੈਂਕੜ ਨਹੀਂ, ਉਹ ਧੁਨੀ ਲਗਾਈ ਜਾਂਦੀ ਹੈ। ਜਿਵੇਂ ਸਹੁਰਾ, ਚੌਹਰਾ, ਬਹੁਤਾ, ਬਹੁਟੀ ਆਦਿ। ਅਗਲਾ ਆ ਗਿਆ, ਜਿਸ ਸ਼ਬਦ ਵਿੱਚ ਹਾਹੇ ਤੋਂ ਪਹਿਲਾਂ ਹੋੜਾ ਯਾਨੀ ਕਿ ਓ ਧੁਨੀ ਹੋਵੇ ਉਸ ਅਵਸਥਾ ਵਿੱਚ ਹਾਹਾ ਮੁਕਤਾ ਰਹੇਗਾ, ਜਿਵੇਂ ਖੋਹ, ਮੋਹ, ਲੋਹ ਆਦਿ। ਨਿਯਮ ਨੰਬਰ ਦੋ, ਨੰਨਾ ਦੀ ਵਰਤੋਂ ਪੰਜਾਬੀ ਵਿੱਚ ਰਾਰਾ, ਲੱਲਾ, ਨਾਣਾ ਅਤੇ ੜਾੜੇ ਪਿੱਛੋਂ ਆਉਂਦੀ ਹੈ।
ਜੇ ਧੁਨੀਆਂ ਨਾਸਕੀ ਹੋਣ ਹੋਣ ਤਾਂ ਨੰਨਾ ਆਉਂਦਾ ਹੈ। ਜਿਵੇਂ ਰਾਰੇ ਵਾਲੇ ਸ਼ਬਦ ਸੁਧਾਰਨ, ਵਿਆਕਰਨ, ਭਿਖਾਰਨ, ਕਿਰਨ, ਕਾਰਨ ਆਦਿ, ਪਟਵਾਰਨ, ਠੀਕ ਹੈ। ਇਹ ਸਾਰੇ ਕੀ ਨੇ? ਕੇਵਲ ਰਨ ਰਾਰਾ ਨੰਨਾ ਸ਼ਬਦ ਨੂੰ ਛੱਡ ਕੇ ਬਾਕੀ ਸਾਰੇ ਕੀ ਨੇ? ਰਾਰੇ ਦੇ ਮਗਰ ਨੰਨਾ ਲੱਗਦਾ। ਰਾਰਾ ਨਾਣਾ ਨੂੰ ਛੱਡ ਕੇ ਇਕੱਲੇ ਨੂੰ ਰਣ। ਲੱਲਾ ਵਾਲੇ ਸ਼ਬਦ ਜਿਵੇਂ ਗਲਨਾ, ਗੱਗੇ ਤੋਂ ਬਾਅਦ ਗੱਗਾ ਲੱਲਾ, ਲੱਲਾ ਆ ਗਿਆ, ਫਿਰ ਆ ਗਏ ਨੰਨਾ ਆ ਜਾਏਗਾ। ਮਲਣਾ, ਟਲਣਾ, ਸੰਭਾਲਣਾ, ਸੰਭਲਣਾ, ਠੀਕ ਹੈ। ਅਤੇ ਅੜਾੜੇ ਵਾਲੇ ਸ਼ਬਦ ਫਿਰ ਐਵੇਂ ਪੜ੍ਹਨਾ, ਮੁੜਨਾ, ਲੜਨਾ। ਬਹੁਤ ਜ਼ਿਆਦਾ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਨੰਨਾ ਲੱਗੇਗਾ ਕਿ ਨਾਣਾ। ਮੈਨੂੰ ਉਮੀਦ ਹੈ ਜਿਹੜੇ ਇਹ ਨਿਯਮ ਨੇ ਤੁਸੀਂ ਇਹ ਪੜ੍ਹ ਕੇ ਇਹੋ ਜਿਹੀ ਕੋਈ ਗਲਤੀ ਨਹੀਂ ਕਰੋਗੇ, ਧਿਆਨ ਨਾਲ ਕਰੋਗੇ। ਨਾਣੇ ਵਾਲੇ ਸ਼ਬਦ ਹੁਣ ਜੇ ਅੱਖਰ ਤੋਂ ਬਾਅਦ ਨਾਣਾ ਆਵੇ ਤਾਂ ਕੀ ਲੱਗੂਗਾ? ਨੰਨਾ ਜਾਂ ਨਾਣਾ ਲੱਗੇਗਾ। ਜਿਵੇਂ ਗਿਣਨਾ, ਨਾਣੇ ਤੋਂ ਬਾਅਦ ਨੰਨਾ ਹੀ ਲੱਗੇਗਾ। ਸੁਣਨਾ, ਚੁਣਨਾ, ਮਿਣਨਾ, ਜਾਣਨਾ, ਛਾਨਣਾ, ਮਾਨਣਾ ਆਦਿ, ਠੀਕ ਹੈ। ਹੁਣ ਆ ਗਿਆ ਅਗਲਾ ਨਿਯਮ ਨੰਬਰ ਤਿੰਨ। ਕੁਝ ਸ਼ਬਦਾਂ ਦੇ ਵਿਸ਼ੇਸ਼ਣ ਬਣਾਉਣ ਵੇਲੇ ਅੰਤ ਵਿੱਚ ਕੱਕਾ ਲਗਾਇਆ ਜਾਂਦਾ ਹੈ, ਪਰ ਉਹ ਨਾਲ ਹੀ ਉਸ ਤੋਂ ਪਹਿਲੇ ਅੱਖਰ ਨੂੰ ਸਿਹਾਰੀ ਲਗਾਈ ਜਾਂਦੀ ਹੈ। ਜਿਵੇਂ ਇਤਿਹਾਸ ਤੋਂ ਇਤਿਹਾਸਿਕ, ਸਪਤਾਹ ਤੋਂ ਸਪਤਾਹਿਕ, ਸਮਾਜ ਤੋਂ ਸਮਾਜਿਕ, ਸਾਹਿਤ ਤੋਂ ਸਾਹਿਤਿਕ। ਅਤੇ ਹੁਣ ਅੱਗੇ ਆਪਾਂ ਕਰਦੇ ਹਾਂ ਜਿਵੇਂ ਭੂਗੋਲ ਤੋਂ ਭੂਗੋਲਿਕ, ਵਿਗਿਆਨ ਤੋਂ ਵਿਗਿਆਨਿਕ ਆਦਿ। ਉਪਰੋਕਤ ਅਨੁਸਾਰ ਕੁਝ ਸ਼ਬਦਾਂ ਦੇ ਵਿਸ਼ੇਸ਼ਣ ਬਣਾਉਂਦੇ ਹੋਏ ਪਹਿਲੇ ਅੱਖਰ ਨਾਲ ਦੀਰਘ ਮਾਤਰਾ ਲੱਗ ਜਾਂਦੀ ਹੈ। ਜਿਵੇਂ ਅਰਥ ਤੋਂ ਆਰਥਿਕ, ਜਿਵੇਂ ਸ਼ਬਦ ਤੋਂ ਸ਼ਾਬਦਿਕ, ਦਿਨ ਤੋਂ ਦੈਨਿਕ, ਠੀਕ ਹੈ, ਧਰਮ ਤੋਂ ਧਾਰਮਿਕ ਅਤੇ ਧਾਰਮਿਕ, ਬੁੱਧੀ ਤੋਂ ਬੌਧਿਕ, ਵਰਸ਼ ਤੋਂ ਵਾਰਸ਼ਿਕ। ਜੋ ਕੱਕਾ ਅੰਤਮ ਸ਼ਬਦ ਕਰਤਰੀ ਨਾਂਵ ਹੋਵੇ ਤਾਂ ਕੀ ਹੈ, ਉੱਪਰ ਦਿੱਤੇ ਨਿਯਮ ਵਾਲੀ ਸਿਹਾਰੀ ਹੈ ਜਿਹੜੀ ਉਹ ਨਹੀਂ ਲੱਗਦੀ। ਜਿਵੇਂ ਸੰਪਾਦਕ, ਚਾਲਕ, ਵਾਚਕ, ਲੇਖਕ, ਆਲੋਚਕ, ਪਾਠਕ ਅਤੇ ਦਰਸ਼ਕ ਆਦਿ। ਨਿਯਮ ਨੰਬਰ ਚਾਰ। ਕੁਝ ਸ਼ਬਦਾਂ ਦੇ ਮੂਲ ਰੂਪ ਵਿੱਚ ਅੰਤਲੇ ਅੱਖਰ ਤੋਂ ਪਹਿਲੇ ਅੱਖਰ ਨਾਲ ਆਉਂਦੀ ਸਿਹਾਰੀ ਜਾਂ ਔਂਕੜ ਇਹਨਾਂ ਸ਼ਬਦਾਂ ਦੇ ਅਜੋਕੇ ਪੰਜਾਬੀ ਰੂਪ ਵਿੱਚ ਨਹੀਂ ਵਰਤੀ ਜਾਂਦੀ। ਅਜਿਹੇ ਕੁਝ ਸ਼ਬਦ ਇਸ ਪ੍ਰਕਾਰ ਹਨ। ਮੂਲ ਰੂਪ ਸ਼ਾਮਿਲ, ਜਿਵੇਂ ਹੁਣ ਹੁਣ ਕੀ ਬਣ ਗਿਆ? ਪੰਜਾਬੀ ਰੂਪ ਸ਼ਾਮਲ, ਸੱਸੇ ਨੂੰ ਕੰਨਾ ਮੰਮਾ ਲੱਲਾ ਬਣ ਗਿਆ। ਜਿਵੇਂ ਪਹਿਲਾਂ ਸਾਬਿਤ ਪਾਇਆ ਜਾਂਦਾ ਸੀ, ਬੱਬੇ ਨੂੰ ਸਿਹਾਰੀ ਸੀ, ਸਾਬਤ। ਹਾਸਲ ਹਾਸਲ, ਹਾਕਿਮ ਹਾਕਮ, ਕਾਤਿਲ ਕਾਤਲ, ਖਾਤਿਰ ਖਤਰ, ਖਾਲਿਸ ਖਾਲਸ, ਪੰਡਿਤ ਪੰਡਤ, ਮਾਹਿਰ ਮਾਹਰ, ਮਾਲਿਕ ਮਾਲਕ, ਬਾਰਿਸ਼ ਬਾਰਿਸ਼ ਬਾਰਸ ਅਤੇ ਜ਼ਹਿਰ ਜ਼ਾਹਰ ਜਾਹਿ ਜ਼ਾਹਰ, ਜ਼ਾਲਿਮ ਜ਼ਾਲਮ, ਕਠਿਨ ਕਠਨ, ਮੰਦਿਰ ਮੰਦਰ, ਵਣਿਜ ਵਣਜ, ਚਤੁਰ ਚਤਰ, ਠਾਕੁਰ ਠਾਕਰ, ਭਾਵੁਕ ਭਾਵੁਕ।
ਠੀਕ ਹੈ, ਇਹ ਸਾਰੇ ਸ਼ਬਦ ਨੇ ਜਿਹੜੇ ਹੁਣ ਪੰਜਾਬੀ ਰੂਪ ਵਿੱਚ ਇਸ ਤਰ੍ਹਾਂ ਵਰਤੇ ਜਾਂਦੇ ਨੇ। ਪਹਿਲਾਂ ਮੂਲ ਰੂਪ ਸੀਗਾ ਜਿਹੜਾ ਉਹ ਪਹਿਲਾਂ ਵਾਲਾ ਸੀਗਾ। ਹੁਣ ਨਿਯਮ ਨੰਬਰ ਪੰਜ, ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਜਿਨ੍ਹਾਂ ਦੇ ਮੂਲ ਅੰਤਲੇ ਵਿਅੰਜਨ ਨੇ ਜਿਹੜੇ ਉਹ ਸਿਹਾਰੀ ਜਾਂ ਔਂਕੜ ਲੱਗਦਾ। ਅਜੋਕੀ ਪੰਜਾਬੀ ਵਿੱਚ ਇਹਨਾਂ ਸ਼ਬਦਾਂ ਦੇ ਅੰਤ ਵਿੱਚ ਇਹ ਮਾਤਰਾਵਾਂ ਨੇ ਜਾਂ ਤਾਂ ਅਲੋਪ ਹੋ ਜਾਂਦੀਆਂ ਨੇ ਜਾਂ ਇਹਨਾਂ ਦੀ ਵਿਹਾਰੀ ਹੈ ਜਿਹੜੀ ਉਹ ਜਾਂ ਦੁਲੈਂਕੜ ਲੱਗਦਾ ਹੈ। ਜਿਵੇਂ ਉੱਨਤੀ, ਸ੍ਰਿਸ਼ਟੀ, ਕ੍ਰਾਂਤੀ, ਜਾਤੀ ਜਾਂ ਜਾਤ, ਦ੍ਰਿਸ਼ਟੀ, ਪੁਸ਼ਟੀ, ਸੁੱਧੀ, ਭਗਤੀ, ਭੂਮੀ, ਵਿਅਕਤੀ, ਰਿਸ਼ੀ, ਸਾਧੂ, ਗੁਰੂ, ਪਸ਼ੂ ਆਦਿ। ਹੁਣ ਨਿਯਮ ਨੰਬਰ ਛੇਵਾਂ, ਦੋ ਤੋਂ ਵੱਧ ਅੱਖਰਾਂ ਵਾਲੇ ਕੁਝ ਸ਼ਬਦਾਂ ਦੇ ਮੂਲ ਰੂਪ ਵਿੱਚ ਪਹਿਲੇ ਦੋ ਅੱਖਰਾਂ ਨਾਲ ਦੀਰਘ ਮਾਤਰਾਵਾਂ ਲੱਗਦੀਆਂ ਹਨ। ਇਹਨਾਂ ਸ਼ਬਦਾਂ ਦੇ ਅਜੋਕੇ ਪੰਜਾਬੀ ਰੂਪ ਵਿੱਚ ਦੋਹਾਂ ਵਿੱਚੋਂ ਇੱਕ ਦੀਰਘ ਮਾਤਰਾ ਹੀ ਰਹਿ ਜਾਂਦੀ ਹੈ। ਦੂਜੀ ਦੀਰਘ ਮਾਤਰਾ ਜਾਂ ਜਾਂ ਤਾਂ ਅਲੋਪ ਹੋ ਜਾਂਦੀ ਹੈ ਜਾਂ ਲਘੂ ਮਾਤਰਾ ਵਿੱਚ ਬਦਲ ਜਾਂਦੀ ਹੈ। ਜਿਵੇਂ ਦੇਖੋ ਹੁਣ ਮੂਲ ਰੂਪ ਕੀ ਸੀਗਾ ਇਹਦਾ? ਆਸਾਨ, ਹੁਣ ਆਸਾਨ ਹੋ ਗਿਆ। ਆਹਾਰ, ਆਹਾਰ ਹੋ ਗਿਆ। ਮਤਲਬ ਕਿ ਪਹਿਲਾ ਕੰਨਾ ਸੀ ਜਿਹੜਾ ਉਹ ਲੱਗਣੋਂ ਹਟ ਗਿਆ, ਹੁਣ ਪਿਛਲਾ ਕੰਨਾ ਹੀ ਜਿਹੜਾ ਉਹ ਮੰਨਿਆ ਜਾਂਦਾ। ਆਕਾਸ਼, ਆਕਾਸ਼, ਆਜ਼ਾਦ, ਆਜ਼ਾਦ, ਆਰੰਭ, ਆਰੰਭ, ਆਰਾਮ, ਆਰਾਮ, ਆਵਾਜ਼, ਆਵਾਜ਼, ਇਮਾਨਦਾਰ, ਹੁਣ ਇਮਾਨਦਾਰ ਸਿਹਾਰੀ ਪੈ ਜਾਂਦੀ ਹੈ। ਸਧਾਰਨ, ਸਾਧਾਰਨ ਸੀਗਾ, ਹੁਣ ਸਧਾਰਨ। ਸਮ ਸਾਮਾਨ, ਸਮਾਨ, ਸਮਾਜਿਕ, ਸਮਾਜਿਕ, ਸਾਲਾਨਾ, ਸਾਲਾਨਾ, ਚਾਲਾਕ, ਚਲਾਕ, ਜਾਸੂਸ, ਜਸੂਸ, ਜਹਾਂਗੀਰ, ਜੰਗੀਰ, ਡੂੰਘਾਈ, ਡੂੰਘਾਈ, ਹੁਣ ਇਕੱਲਾ ਔਂਕੜ ਹੀ ਪੈਂਦਾ ਡੂੰਘਾਈ 'ਤੇ। ਤੂਫਾਨ, ਹੁਣ ਤੂਫਾਨ ਹੀ ਪੈਂਦਾ। ਨਾਰਾਜ਼, ਨਾਰਾਜ਼, ਪਾਤਾਲ, ਪਤਾਲ, ਪਾਜਾਮਾ, ਪਜਾਮਾ, ਬਾਗੀਚਾ, ਬਗੀਚਾ, ਬਾਜ਼ਾਰ, ਬਾਜ਼ਾਰ ਅਤੇ ਦੀਵਾਲੀ, ਦੀਵਾਲੀ, ਬਦਾਮ ਅਤੇ ਬਦਾਮ। ਬੱਚਿਓ, ਦੀਵਾਲੀ ਦੇ ਵਿੱਚ ਵੀ ਬਹੁਤ ਕਨਫਿਊਜ਼ਨ ਹੁੰਦੀ ਹੈ ਬੱਚਿਆਂ ਨੂੰ ਕਾਫੀ ਸਾਰੀ। ਇਹ ਗੱਲਾਂ ਨੇ ਜਿਹੜੀਆਂ ਸਾਰੀਆਂ ਨੋਟ ਕਰਨ ਯੋਗ ਨੇ। ਅਤੇ ਹੁਣ ਅਗਲਾ ਅੱਗੇ ਜਿਵੇਂ ਕਿ ਆ ਗਿਆ ਬਰੀਕ, ਬਾ ਬਾਰੀਕ ਸੀਗਾ, ਬਰੀਕ, ਬਿਮਾਰੀ, ਠੀਕ ਹੈ, ਇਹ ਵੀ ਸਿਹਾਰੀ ਪੈ ਜਾਂਦੀ ਹੈ। ਭੁਚਾਲ, ਹੁਣ ਔਂਕੜ ਪੈ ਜਾਂਦਾ ਇਕੱਲਾ। ਮਾਸੂਮ, ਮੰਮੇ ਨੂੰ ਕੰਨਾ ਜਿਹੜਾ ਮਾਸੂਮ ਪੈ ਜਾਂਦਾ ਹੁਣ ਇਕੱਲਾ। ਜਿਵੇਂ ਰਾਸਾਇਣ, ਰਸਾਇਣ ਪੈ ਜਾਂਦਾ, ਠੀਕ ਹੈ। ਰਾਸਤਾ, ਰਸਤਾ। ਕੁਝ ਸ਼ਬਦਾਂ ਦਾ ਮੂਲ ਰੂਪ ਵੀ ਪੰਜਾਬੀ ਵਿੱਚ ਯੋਗ ਮੰਨਿਆ ਜਾਂਦਾ, ਜਿਵੇਂ ਕਿ ਆਕਾਰ, ਆਚਾਰ, ਆਧਾਰ, ਆਵੇਸ਼, ਆਲੋਚਨਾ, ਭੂਗੋਲ, ਨਜਾਇਜ਼, ਮਾਮੂਲੀ, ਬਕਾਇਦਾ ਆਦਿ। ਨਿਯਮ ਨੰਬਰ ਸੱਤ, ਹੁਣ ਜਿਹੜਾ ਕੀ ਹੈ ਸੰਸਕ੍ਰਿਤ ਦਾ ਯਈਆ ਪੰਜਾਬੀ ਵਿੱਚ ਬਹੁਤ ਥਾਵਾਂ 'ਤੇ ਯਈਆ ਬਣ ਚੁੱਕਿਆ, ਠੀਕ ਹੈ। ਅਜਿਹੇ ਕੁਝ ਸ਼ਬਦਾਂ ਦੀਆਂ ਉਦਾਹਰਨਾਂ ਹੇਠ ਲਿਖੇ ਹਨ, ਜਿਵੇਂ ਸੰ ਸੰਜਮ, ਹੁਣ ਸੰਜਮ ਜੱਜੇ ਨਾਲ ਪੈਣ ਲੱਗ ਗਿਆ। ਸੰਜੋਗ, ਸੰਜੋਗ ਜੱਜੇ ਨਾਲ ਪੈਣ ਲੱਗ ਗਿਆ। ਕਾਰਿਆ, ਕਾਰਜ, ਯਤਨ, ਯਤਨ, ਯਮ, ਯਮ, ਯੁੱਗ, ਯੁੱਗ ਪੈਣ ਲੱਗ ਗਿਆ। ਯੋਧਾ, ਯੋਧਾ ਪੈਣ ਲੱਗ ਗਿਆ। ਹੁਣ ਯੋਗੀ, ਜੋਗੀ ਪੈਣ ਲੱਗ ਗਿਆ, ਠੀਕ ਹੈ। ਅਤੇ ਯਈਏ ਦੀ ਥਾਂ 'ਤੇ ਯੱਜਾ ਪੈਣ ਲੱਗ ਗਿਆ। ਨਿਯਮ ਨੰਬਰ ਅੱਠ, ਕਈ ਹਾਲਤਾਂ ਵਿੱਚ ਸੰਸਕ੍ਰਿਤ ਦਾ ਯਈਆ ਸ਼ ਪੰਜਾਬੀ ਵਿੱਚ ਜਾਂ ਤਾਂ ਖਤਮ ਹੋ ਗਿਆ ਹੈ ਜਾਂ ਇਸ ਦੀ ਥਾਂ ਈ ਜਾਂ ਆ ਜਾਂ ਈ ਜਾਂ ਊ ਨੇ ਲੈ ਲਈ, ਠੀਕ ਹੈ। ਜਿਵੇਂ ਕਿ ਇਸੇ ਤਰ੍ਹਾਂ ਬਣੇ ਕੁਝ ਸ਼ਬਦਾਂ ਦੇ ਕੁਝ ਸ਼ਬਦ ਜੋੜ ਨੇ। ਮੈਂ ਤੁਹਾਨੂੰ ਉਦਾਹਰਨਾਂ ਦੇ ਕੇ ਅੱਗੇ ਦੱਸਦੀ ਹਾਂ। ਜਿਵੇਂ ਅਭਿਆਸ, ਆਰਿਆ, ਉਪਾਅ, ਨਿਰਭੈ, ਪਿੱਛੇ ਜਈਆ ਪੈਂਦਾ ਸੀ, ਜਿਵੇਂ ਕਿ ਭਾਰਤੀ, ਭਾਰਤੀ ਹੁੰਦਾ ਸੀ, ਭਾਰਤੀय ਹੁੰਦਾ ਸੀ ਪਹਿਲਾਂ। ਮੱਧ, ਮੂਲ, ਮੁੱਲ, ਮੁੱਲਿਆ ਹੁੰਦਾ ਸੀ, ਯਈਆ ਪੈਂਦਾ ਸੀ। ਰਾਸ਼ਟਰੀ, ਰਾਸ਼ਟਰੀਆ ਹੁੰਦਾ ਸੀ। ਵਪਾਰ ਆਦਿ, ਠੀਕ ਹੈ। ਜਿਵੇਂ ਨਿਯਮ ਨੰਬਰ ਨੌ, ਜਿਨ੍ਹਾਂ ਸ਼ਬਦਾਂ ਦੇ ਮੂਲ ਰੂਪ ਵਿੱਚ ਸੰਯੁਕਤ ਵਿਅੰਜਨ ਹਨ, ਉਹ ਕੀ ਹੈ, ਉਹ ਸ਼ਬਦ ਪੰਜਾਬੀ ਵਿੱਚ ਵੱਖ-ਵੱਖ ਵਿਅੰਜਨਾਂ ਨਾਲ ਲਿਖੋ ਲਿਖੇ ਜਾਂਦੇ ਨੇ। ਜਿਵੇਂ ਕਿਰਪਾ, ਬਿਰਧ, ਭਰਮ, ਸੰਗਰਾਮ, ਮਾਤਰਾ, ਸਰਦਾ ਅਤੇ ਵਿਸ਼ਰਾਮ। ਹੁਣ ਅਗਲਾ ਨਿਯਮ ਆ ਗਿਆ ਦਸਵਾਂ। ਆਪਾਂ ਅੱਗੇ ਕਰਦੇ ਹਾਂ। ਸੰਸਕ੍ਰਿਤ ਵਿੱਚ ਜਿਨ੍ਹਾਂ ਸ਼ਬਦਾਂ ਦੇ ਅੰਤ ਵਿੱਚ ਸੰਯੁਕਤ ਵਿਅੰਜਨ ਹਨ, ਉਹਨਾਂ ਨੂੰ ਵੀ ਪੰਜਾਬੀ ਵਿੱਚ ਵੱਖਰੇ ਵੱਖਰੇ ਵਿਅੰਜਨਾਂ ਨਾਲ ਲਿਖਿਆ ਜਾਂਦਾ, ਜਿਵੇਂ ਇੰਦਰ ਤੋਂ ਇੰਦਰ, ਠੀਕ ਹੈ, ਕੇਂਦਰ ਤੋਂ ਕੇਂਦਰ, ਰਾਰਾ ਜਿਹੜਾ ਵੱਖਰਾ ਲਿਖਿਆ ਜਾਂਦਾ ਹੈ, ਮੰਤਰ ਤੋਂ ਮੰਤਰ ਲਿਖਿਆ ਜਾਂਦਾ ਹੈ। ਹੁਣ ਅੱਗੇ ਆ ਗਿਆ ਆਪਣੇ ਅੱਧਕ ਦੀ ਵਰਤੋਂ। ਅੱਧਕ ਦਬਾਅ ਜਾਂ ਬਲ ਦਾ ਚਿੰਨ੍ਹ ਹੁੰਦਾ ਹੈ ਅਤੇ ਸ਼ਬਦ ਵਿੱਚ ਜੇ ਤੁਸ ਕਿਸੇ ਧੁਨੀ ਦੇ ਉੱਤੇ ਦਬਾਅ ਜਾਂ ਖਾਸ ਬਲ ਦੇਣਾ ਹੋਵੇ ਤਾਂ ਉਸ ਧੁਨੀ ਨੂੰ ਅੰਕਿਤ ਕਰਨ ਵਾਲੇ ਅੱਖਰ ਨੇ ਜਿਹੜੇ ਅੱਧਕ ਦਾ ਚਿੰਨ੍ਹ ਲਗਾਇਆ ਜਾਂਦਾ। ਅੱਧਕ ਦੀ ਵਰਤੋਂ ਕੇਵਲ ਮੁਕਤਾ, ਸਿਹਾਰੀ, ਔਂਕੜ ਆਦਿ ਨਾਲ ਹੁੰਦੀ ਹੈ। ਕਿਹੜੇ ਕਿਹੜੇ ਨਾਲ? ਮੁਕਤਾ, ਸਿਹਾਰੀ ਜਾਂ ਔਂਕੜ ਨਾਲ। ਜਿਵੇਂ ਜਿਹੜੇ ਜਿਹੜੀਆਂ ਲਗਾਂ ਨਾਲ ਕੀਤੀ ਜਾਂਦੀ ਹੈ, ਜਿਵੇਂ ਕਿ ਵੱਟ, ਪਿੱਤ, ਕੁੱਤਾ। ਆਪਾਂ ਹਰ ਇੱਕ ਨਾਲ ਜਿਹੜਾ ਅੱਧਕ ਨਹੀਂ ਲਗਾ ਸਕਦੇ। ਅਤੇ ਹੁਣ ਕੀ ਹੈ, ਕੁਝ ਅੰਗਰੇਜ਼ੀ ਸ਼ਬਦਾਂ ਦੇ ਗੁਰਮੁਖੀ ਵਿੱਚ ਲਿਖਣ ਲਈ ਦੁਲਾਵਾਂ ਲੱਗ ਨਾਲ ਕੀ ਹੈ, ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਪੈਨ, ਜੈਟ, ਸੈੱਟ ਆਦਿ। ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ, ਜਦੋਂ ਆਪਾਂ ਗੁਰਮੁਖੀ 'ਚ ਲਿਖਾਂਗੇ ਤਾਂ ਕਈ ਵਾਰ ਜਿਵੇਂ M S, M L A, ਉਹ ਠੀਕ ਹੈ, ਸਾਰਿਆਂ ਦੇ ਉੱਤੇ ਅੱਧਕ ਲੱਗੇਗਾ। ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਅੱਧਕ ਦੀ ਵਰਤੋਂ ਕਰਨ ਜਾਂ ਨਾ ਕਰਨ ਨਾਲ ਕਈ ਵਾਰ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਅਜਿਹੇ ਫਰਕ ਨੂੰ ਸਪਸ਼ਟ ਕਰਨ ਲਈ ਕੁਝ ਉਦਾਹਰਨਾਂ ਹੇਠਾਂ ਦਿੱਤੀਆਂ ਹਨ। ਸਜ਼ਾ, ਵਿਦਿਆਰਥੀਆਂ ਨੇ ਸਫਾਈ ਕਰਕੇ ਸਕੂਲ ਨੂੰ ਸਜਾ ਦਿੱਤਾ। ਸੱਜਾ, ਦੋਵੇਂ ਹੱਥ ਕੀ ਨੇ, ਰਲ ਕੇ ਕੰਮ ਕਰਦੇ ਹਨ। ਜੇ ਖੱਬਾ ਕਾਪੀ ਫੜਦਾ ਹੈ ਤਾਂ ਸੱਜਾ ਲਿਖਦਾ ਹੈ। ਇਹ ਸੱਜਾ ਪਾਸਾ ਹੋ ਗਿਆ, ਉਹ ਸਜ਼ਾ ਹੋ ਗਈ, ਠੀਕ ਹੈ, ਇੰਨਾ ਫਰਕ ਪੈ ਗਿਆ ਇਹਦਾ। ਜਿਵੇਂ ਸਦਾ, ਪਰਉਪਕਾਰੀ ਸਦਾ ਦੂਜਿਆਂ ਦਾ ਭਲਾ ਸੋਚਦੇ ਹਨ। ਇਹ ਹੋ ਗਿਆ ਸੱਦਾ, ਉਹ ਧਨਾਢ ਨੇ ਆਪਣੀ ਦੌਲਤ ਦਾ ਦਿਖਾਵਾ ਕਰਨ ਲਈ ਇੱਕ ਸਮਾਗਮ ਵਿੱਚ ਸਾਨੂੰ ਸੱਦਾ ਦਿੱਤਾ, ਜਿਵੇਂ ਸੱਦਾ ਪੱਤਰ ਹੋ ਗਿਆ, ਠੀਕ ਹੈ। ਅਤੇ ਇਹ ਅਗਲਾ ਆ ਗਿਆ ਕਿਸੇ, ਅਸੀਂ ਕਿਸੇ ਦਾ ਦਿਲ ਦੁਖਾ ਕੇ ਸੁਖੀ ਨਹੀਂ ਰਹਿ ਸਕਦੇ। ਕਿੱਸੇ, ਉਹ ਕਿੱਸਾ ਹੋ ਗਿਆ, ਪੰਜਾਬੀ ਵਿੱਚ ਹੀਰ ਰਾਂਝੇ ਦਾ ਕਿੱਸੇ ਸੀ, ਕਿੱਸਾ ਪੜ੍ਹਿਆ, ਠੀਕ ਹੈ, ਜਾਂ ਕਈ ਕਿੱਸੇ ਮਿਲਦੇ ਹਨ। ਕਿੱਤੇ, ਕਿਤੇ ਪਹਿਲਾਂ ਹਰ ਕਿਤੇ ਕੋਈ ਜਿਹੜੀ ਹੈ ਮੌਜ ਨਹੀਂ ਹੁੰਦੀ, ਜਾਂ ਕੋਈ ਮੈਨੂੰ ਕਿਤੇ ਕਿਤੇ ਮਿਲਦੇ ਹਨ, ਜੇ ਕਿਵੇਂ ਵੀ ਆਪਾਂ ਕਹਿੰਦੇ ਹਾਂ ਕਿਤੇ ਕਿਤੇ, ਠੀਕ ਹੈ। ਇਹ ਆ ਗਿਆ ਕਿੱਤਾ, ਕਿੱਤਾ ਹੋ ਗਿਆ ਕੰਮ, ਹੱਥੀਂ ਕੰਮ ਕਰਨ ਵਾਲੇ ਵਾਲੀ ਜਿਹੜੀ ਉਹਨੂੰ ਕਿੱਤੇ ਬਥੇਰੇ ਹਨ, ਪਰੰਤੂ ਵਾਧੂ ਜਿਹੜਾ ਕੀ ਹੈ ਬਾਬੂ ਬਣਨ ਵਾਲਿਆਂ ਲਈ ਕੀ ਹੈ ਘੱਟ ਤੋਂ ਘੱਟ ਹਨ। ਮਤਲਬ ਕਿੱਤਾ ਜਿਹੜਾ ਹੁੰਦਾ ਕੰਮ ਨੂੰ ਕਿਹਾ ਜਾਂਦਾ, ਠੀਕ ਹੈ। ਕਿਤੇ ਦਾ ਮਤਲਬ ਕਿਤੇ ਹੋਰ ਆਪਾਂ ਕਹਿੰਦੇ ਹਾਂ, ਕੋਈ ਹੋਰ ਜਗ੍ਹਾ, ਜਗ੍ਹਾ ਨੂੰ ਕਹਿ ਸਕਦੇ ਹਾਂ, ਠੀਕ ਹੈ, ਕਿਤੇ।
ਅਗਲਾ ਗਿਆ ਘਟ। ਘਟ ਕੀ ਹੈ? ਕਾਲੀ ਘਟਾ ਜਿਹੜੀ ਛਾਈ ਹੋਈ ਹੈ ਬੱਦਲਾਂ ਦੀ, ਜਿਵੇਂ ਕਹਿ ਦਿੰਦੇ ਹਾਂ ਆਪਾਂ, ਠੀਕ ਹੈ। ਘੱਟ ਜਿਹੜੇ ਕੀ ਆਪਾਂ ਨੂੰ ਕਹਿੰਦੇ ਅੱਜ ਕੱਲ੍ਹ ਉਹ ਮੈਨੂੰ ਬਹੁਤ ਘੱਟ ਮਿਲਦਾ ਹੈ, ਠੀਕ ਹੈ। ਦਸਾਂ, ਗੁਰੂ ਗੁਰੂ ਸਾਹਿਬਾਂ ਅਨੁਸਾਰ ਚੰਗੇ ਮਨੁੱਖ ਇੱਕ ਲੱਛਣ ਦਸਾਂ ਨੌਹਾਂ ਦੀ ਕਿਰਤ ਕਰਨਾ ਹੈ, ਠੀਕ ਹੈ। ਦਸਾਂ ਨੌਹਾਂ ਦੀ, ਦਸ ਕਹਿ ਦਿੰਦੇ ਆਪਾਂ ਜਿਹੜੀ ਗਿਣਤੀ। ਦੱਸਾਂ, ਭੈਣ ਜੀ ਕੀ ਦੱਸਾਂ, ਫੀਸ ਨਾ ਦੇ ਸਕਣ ਕਾਰਨ ਬੱਚੇ ਨੂੰ ਸਕੂਲੋਂ ਨਾ ਕੱਟਿਆ ਗਿਆ। ਉਹ ਦੱਸਾਂ, ਮੈਂ ਦੱਸਣ ਵਾਲੀ ਗੱਲ, ਜਿਵੇਂ ਮੈਂ ਦੱਸਾਂ ਕੀ ਦੱਸਾਂ, ਹੈ ਨਾ, ਉਹ ਵਾਲੀ। ਪਤਾ, ਪਤਾ ਕੀ ਹੋ ਗਿਆ? ਜਿਹੜਾ ਆਪਣਾ ਐਡਰੈਸ ਹੋ ਗਿਆ, ਜਿਵੇਂ ਪਤਾ ਕਰਨਾ ਭਾਵੇਂ ਕਿ ਚਿੱਠੀ ਦੇ ਉੱਤੇ ਸਾਫ਼ ਪਤਾ ਲਿਖੋ, ਠੀਕ ਹੈ। ਪੱਤਾ, ਪੱਤਾ ਕੀ ਹੋ ਗਿਆ? ਜਿਵੇਂ ਕਿ ਕਹਿ ਦਈਏ ਆਪਾਂ ਟਾਹਣੀਆਂ ਦੇ ਉੱਤੇ ਹਰ ਇੱਕ ਪੱਤਾ ਹਰਾ ਹਰਾ ਸੀਗਾ, ਜਾਂ ਹੈ ਨਾ ਨਿੰਬੂ ਦੇ ਪੱਤੇ, ਨਿੰਬੂ ਦੇ ਦਰੱਖਤ ਦੇ ਪੱਤੇ ਸੀ ਜਿਹੜੇ ਉਹ ਡਿੱਗ ਰਹੇ ਸੀਗੇ, ਝੜ ਰਹੇ ਸੀ, ਜਾਂ ਨਿੰਮ ਦੇ ਪੱਤੇ ਹਨ। ਇਹ ਸੀਗੇ ਜਿਹੜਾ ਇਹਨਾਂ ਦੇ ਵਿੱਚ ਫਰਕ। ਅਤੇ ਇਹ ਥੋੜ੍ਹੀ ਥੋੜ੍ਹੀ ਚੀਜ਼ ਨਾਲ ਜਿਹੜਾ ਆਪਣੇ ਵਿਆਕਰਨ ਇਸ ਤਰ੍ਹਾਂ ਹੀ ਬਣਾਇਆ ਹੋਇਆ ਹੈ, ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਅਰਥਾਂ ਦਾ ਫਰਕ ਪੈ ਜਾਂਦਾ। ਜੇ ਆਪਾਂ ਕਈ ਵਾਰ ਵਿਆਕਰਨ ਦੀਆਂ ਜਿਹੜੀਆਂ ਕੋਈ ਵੀ ਚੀਜ਼ ਭੁੱਲ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਨੇ। ਬੱਚੇ, ਜੇ ਤੁਸੀਂ ਇਹਨਾਂ ਦੀਆਂ ਜਿਹੜੀਆਂ ਬਰੀਕੀਆਂ ਨੂੰ ਸਮਝ ਲਵੋਗੇ ਤਾਂ ਤੁਸੀਂ ਕਦੇ ਵੀ ਗਲਤੀ ਨਹੀਂ ਕਰੋਗੇ। ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ ਅਤੇ ਅੱਗੇ ਤੋਂ ਤੁਸੀਂ ਕੋਈ ਵੀ ਪੰਜਾਬੀ ਦੇ ਵਿੱਚ ਗਲਤੀ ਨਹੀਂ ਕਰੋਗੇ। ਧੰਨਵਾਦ।